ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਡਿਸਟ੍ਰਿਕਟ ਤਰਨ ਤਾਰਨ ਦੀ ਟੀਮ ਨੇ ਇੱਕ ਖਾਸ ਮੀਟਿੰਗ ਰੱਖੀ ਤਹਿਸੀਲ ਪੱਟੀ ਵਿੱਚ, ਜੋ ਕਿ ਐਮਰਜੈਂਸੀ ਮੀਟਿੰਗ ਸੀ। ਮੁੱਦੇ ਹੜ੍ਹ ਪੀੜਤਾਂ ਨੂੰ ਜੋ ਵੀ ਮਾਲੀ ਸਹਾਇਤਾ ਦਾ ਦੇਣੀ ਜਾਂ ਉਹਨਾਂ ਦੀ ਮਦਦ ਕਰਨੀ, ਉਹਨਾਂ ਬਾਰੇ ਜੋ ਰਣਨੀਤੀ ਅਗਲੀ ਬਣਾਈ ਗਈ। ਔਰ ਇਹਦੇ ਵਿੱਚ ਡਿਸਟ੍ਰਿਕਟ ਪ੍ਰਧਾਨ ਔਰ ਜ਼ਿਲ੍ਹਾ ਦੀ ਟੀਮ ਪਹੁੰਚੀ ਔਰ ਵਿਚਾਰ ਵਟਾਂਦਰਾ ਕੀਤਾ ਕਿ ਅਗਲੀ ਜੋ ਰਣਨੀਤੀ ਆ, ਉਹ ਕਿੱਦਾਂ ਬਣਾਈ ਜਾਵੇ ਤਾਂ ਜੋ ਲੋਕਾਂ ਦੀ ਮਦਦ ਕੀਤੀ ਜਾਵੇ। ਇਹ ਰਾਤ ਦੇ ਸਮੇਂ ਅਚਾਨਕ ਮੀਟਿੰਗ ਬੁਲਾਈ ਗਈ ਔਰ ਇਹਦੇ ਵਿੱਚ ਅਹਿਮ ਮੁੱਦੇ ਜੋ ਸੀ ਉਹ ਰੱਖੇ ਗਏ ਔਰ ਸਾਰੇ ਮੁੱਦਿਆਂ 'ਤੇ ਵਿਚਾਰ ਵਟਾਂਦਰਾ ਕਰਕੇ ਸਾਰਿਆਂ ਹੀ ਮੈਂਬਰਾਂ ਨੇ, ਜੋ ਪੱਟੀ ਦੀ ਟੀਮ ਸੀ ਔਰ ਗੋਇੰਦਵਾਲ ਦੀ ਟੀਮ ਸੀ ਔਰ ਜ਼ਿਲ੍ਹਾ ਟੀਮ ਹੀ ਇਹਦੇ ਵਿੱਚ ਹਾਜ਼ਰ ਸੀ। ਔਰ ਇਹ ਮੀਟਿੰਗ ਦਾ ਅਹਿਮ ਜੋ ਮੁੱਦਾ ਸੀ, ਉਹ ਆਪਣੀ ਟੀਮ ਨੂੰ ਮਜ਼ਬੂਤ ਕਰਨਾ।